ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਰੱਖੜੀ ਸਪੈਸ਼ਲ ਤੇ। ਕਹਾਣੀਕਾਰ ਨੇ ਜੀ ਪਰਮਜੀਤ ਕੌਰ ਸਰਹੰਦ ਤੇ ਕਹਾਣੀ ਉਡੀਕ। ਸ਼ਰਨ ਨੇ ਸਵੇਰੇ ਸਵੇਰੇ ਸਾਰਾ ਕੰਮ ਮੁਕਾ ਲਿਆ ਸੀ। ਅੱਜ ਰੱਖੜੀ ਜੋ ਸੀ। ਗੈਸ ਚੁੱਲ੍ਹੇ ਤੇ ਹਲਕੇ ਹਲਕੇ ਸੇਕ ਤੇ ਰਿੱਝਦੀ ਖੀਰ ਬਦਾਮੀ ਜਿਹੀ ਭਾਅ ਮਾਰਨ ਲੱਗ ਪਈ ਸੀ। ਬਣਾ ਕੇ ਰੱਖੀਆਂ ਸਬਜ਼ੀਆਂ ਦੀ ਮਹਿਕ ਨਾਲ ਘਰ ਵੀ ਜਿਵੇਂ ਭਰਿਆ ਭਰਿਆ ਲੱਗ ਰਿਹਾ ਸੀ, ਪਰ ਉਹਨੂੰ ਆਪਣੇ ਅੰਦਰ ਇੱਕ ਅਜੀਬ ਜਿਹਾ ਖਾਲੀਪਣ ਮਹਿਸੂਸ ਹੋ ਰਿਹਾ ਸੀ। ਸ਼ਰਨਜੀਤ ਨੇ ਸਾਰਾ ਕੁਝ ਬੜੇ ਚਾਅ ਤੇ ਰੀਝ ਨਾਲ ਬਣਾਇਆ ਸੀ। ਅੱਜ ਉਹਦੀਆਂ ਦੋਵੇਂ ਨਣਦਾਂ ਨੇ ਆਪਣੇ ਭਰਾ ਦੇ, ਯਾਨੀ ਉਹਦੇ ਪਤੀ ਦੇ ਰੱਖੜੀ ਬੰਨ੍ਹਣ ਆਉਣਾ ਸੀ। ਇੱਕ ਵਾਰ ਉਹਦੇ ਮਨ ਵਿੱਚ ਖੋਹ ਜਿਹੀ ਪਈ। ਭੈਣ ਦੇ ਸੁੱਚੇ ਨਿਸਵਾਰਥ ਪਿਆਰ ਨੇ ਉਹਦੇ ਅੰਦਰ ਸਿਰ ਚੁੱਕਿਆ। ਛੱਡ ਪਰੇ ਹੋਈ ਬੀਤੀ ਨੂੰ, ਤੋੜ ਸੁੱਟ ਕੀਤਾ ਪ੍ਰਣ, ਭੁੱਲ ਜਾ ਖਾਧੀ ਸਹੁੰ। ਚੰਦਰੀਏ, ਤੇਰਾ ਇੱਕੋ ਇੱਕ ਭਰਾ, ਲੱਖ ਐਬੀ ਕਬਾਬੀ ਸਹੀ, ਵੈਲੀ ਸ਼ਰਾਬੀ ਹੈ ਤਾਂ ਤੇਰਾ ਮਾਂ ਜਾਇਆ। ਤੂੰ ਉਹਨੂੰ ਗੋਦ ਚੁੱਕ ਕੇ ਖੜਾਇਆ, ਘੂਰਿਆ, ਝਿੜਕਿਆ ਤੇ ਫਿਰ ਲਾਡਾਂ ਨਾਲ ਮਨਾਇਆ। ਨੋਹਾਂ ਨਾਲ ਮਾਸ ਥੋੜ੍ਹਾ ਟੁੱਟ ਜਾਂਦਾ। ਪਰ ਦੂਜੇ ਪਲ ਹੀ ਉਹ 4 ਵਰ੍ਹੇ ਪਹਿਲਾਂ ਦੀਆਂ ਕੰਡਿਆਲੀ ਥੋਰ ਵਰਗੀਆਂ ਯਾਦਾਂ ਨੇ ਦੁੱਖ ਨਾਲ ਝੰਬ ਕੇ ਰੱਖ ਦਿੱਤਾ। ਉਸ ਨੇ ਆਪਣੇ ਭੈਣ ਪਿਆਰ ਨਾਲ ਭਰੇ ਤੇ ਪੰਘਰੇ ਮਨ ਨੂੰ, ਡੋਲ-ਡੋਲ ਡੁੱਲ-ਡੁੱਲ ਜਾਂਦੇ ਮਨ ਨੂੰ ਫਿਰ ਤਕੜਾ ਕਰ ਲਿਆ। ਉਹਦਾ ਮਨ ਸਮੇਂ ਨਾਲ ਸਖਤ ਜ਼ਰੂਰ ਹੋ ਗਿਆ ਸੀ, ਪਰ ਪੱਥਰ ਨਹੀਂ। ਸ਼ਰਨਜੀਤ ਨੇ ਆਪਣੀਆਂ ਅੱਖਾਂ 'ਚ ਤੈਰਦੇ ਹੰਝੂ ਬੇਰਹਿਮੀ ਜਿਹੀ ਨਾਲ ਪੂੰਝ ਸੁੱਟੇ। ਉਹਨੇ ਆਪਣੇ ਮਨ ਨੂੰ ਸਬਰ ਤੇ ਅਕਲ ਦਾ ਠੁੰਮਣਾ ਲਾ ਦਿੱਤਾ ਕਿ ਜਿਨ੍ਹਾਂ ਦੇ ਕੋਈ ਭੈਣ ਨਹੀਂ ਹੁੰਦੀ, ਕੋਈ ਰੱਖੜੀ ਨਹੀਂ ਬੰਨ੍ਹਦੀ, ਉਹਨਾਂ ਦੀ ਕਿਹੜਾ ਉਮਰ ਘੱਟ ਜਾਂਦੀ ਆ। ਜਿਨ੍ਹਾਂ ਦੀਆਂ ਭੈਣਾਂ ਭੁੱਖੀਆਂ ਪਿਆਸੀਆਂ ਰਹਿ ਕੇ ਸੌ-ਸੌ ਸ਼ਗਨਾਂ ਨਾਲ ਸੁੱਚੇ ਮੂੰਹ ਭਰਾ ਦੇ ਰੱਖੜੀ ਬੰਨ੍ਹਦੀਆਂ ਨੇ, ਉਹ ਕਿਹੜਾ ਜੱਗ ਜਾਣ ਲੱਗਦੀ ਉਹਦੀ ਬਾਂਹ ਫੜ ਲੈਂਦੀਆਂ ਨੇ। ਹਰ ਰੋਜ਼ ਖਬਰਾਂ ਪੜ੍ਹੀ ਸੁਣੀ ਦੀਆਂ ਨੇ, ਕੋਈ ਨੌਜਵਾਨ 3 ਭੈਣਾਂ ਦਾ ਇਕਲੌਤਾ ਭਰਾ, ਕੋਈ ਸੱਜ ਵਿਆਹਿਆ 2 ਭੈਣਾਂ ਦਾ ਭਰਾ। ਕਈ ਕੱਲਾਕਾਰਾ ਗੱਭਰੂ ਪੁੱਤ ਦੇ ਟੱਬਰ ਨੂੰ ਛੱਡ ਘੜੀਆਂ ਪਲਾਂ 'ਚ ਖਤਮ ਹੋ ਜਾਂਦੇ। ਫਿਰ ਕਿਹੜਾ ਰੱਖੜੀ ਇਹਨਾਂ ਨੂੰ ਬਚਾ ਲੈਂਦੀ ਆ? ਇਹ ਤਾਂ ਐਵੇਂ ਮਨ ਦੇ ਭਰਮ ਨੇ। ਸ਼ਰਨਜੀਤ ਦੇ ਮਨ 'ਚ ਫਿਰ ਬਵਾਲ ਜਿਹਾ ਉੱਠਿਆ। ਇੱਕ ਇਹਨੇ ਅੱਗ ਲੱਗਣੇ ਟੀਵੀ ਨੇ ਰੱਖੜੀ ਦਾ ਬਹੁਤਾ ਰਾਮ ਰੌਲਾ ਪਾਇਆ ਹੋਇਆ ਤੇ ਰਹਿੰਦੀ ਕਸਰ ਆਹ ਅਖਬਾਰ ਕੱਢ ਦਿੰਦੇ ਨੇ। ਚਲੋ ਉਹ ਜਾਣੇ, ਬਹਾਨੇ ਨਾਲ ਭੈਣ ਭਰਾ ਮਿਲ ਤਾਂ ਲੈਂਦੇ ਨੇ। ਪਰ ਮੈਂ ਤਾਂ ਉਹ ਵੀ ਛੱਡ ਦਿੱਤਾ, ਉਸ ਨਿਰਮੋਹੀ ਨੇ ਛੁਡਾ ਦਿੱਤਾ, ਪਰ ਉਹਦੀ ਉਡੀਕ ਨਹੀਂ ਛੱਡ ਹੁੰਦੀ। ਉਹ ਨਣਦਾਂ ਦੇ ਆਉਣ ਦੀ ਤੇ ਉਹਨਾਂ ਦੇ ਖਾਣੇ ਦੀ ਤਿਆਰੀ ਕਰਦੀ, ਆਟਾ ਗੁੰਨ੍ਹਦੀ ਗੁੰਨ੍ਹਦੀ ਫਿਰ 4 ਵਰ੍ਹੇ ਪਿੱਛੇ ਭੌਂ ਗਈ। ਉਸ ਦਿਨ ਵੀ ਅੱਜ ਵਾਂਗ ਹੀ ਸਵਖਤੇ ਸਾਰੇ ਕੰਮ ਨਿਪਟਾ ਲਏ ਸਨ ਕਿ ਪਹਿਲਾਂ ਪੇਕੇ ਜਾ ਕੇ ਭਰਾ ਦੇ ਰੱਖੜੀ ਬੰਨ੍ਹ ਆਵਾਂ, ਫਿਰ ਨਣਦਾਂ ਨੇ ਆਪਣੇ ਭਰਾ ਦੇ ਰੱਖੜੀ ਬੰਨ੍ਹਣ ਆਉਣਾ।
ਉਦੋਂ ਤੱਕ ਮੈਂ ਮੁੜ ਆਵਾਂ। ਆਉਂਦਿਆਂ ਨੂੰ ਮੈਂ ਘਰ 'ਚ ਹੋਵਾਂ। ਕਿਹੜੇ ਇਹਨਾਂ ਦੇ ਮਾਪੇ ਬੈਠੇ ਨੇ, ਹੁਣ ਤਾਂ ਅਸੀਂ ਦੋਵੇਂ ਜੀਅ ਇਹਨਾਂ ਦੇ ਮਾਪੇ ਆਂ। ਤਾਂ ਹੀ ਤਾਂ ਕੁੜੀਆਂ ਕਹਿੰਦੀਆਂ ਨੇ, ਇੱਕ ਵੀਰ ਦਈਂ ਵੇ ਰੱਬਾ, ਮੇਰੀ ਸਾਰੀ ਉਮਰ ਦੇ ਮਾਪੇ। ਇੱਕ ਹੂਕ ਜਿਹੀ ਸ਼ਰਨਜੀਤ ਦੇ ਮਨ ਵਿੱਚੋਂ ਨਿਕਲੀ। ਜੇ ਮੇਰਾ ਇੱਕ ਹੋਰ ਵੀਰ ਹੁੰਦਾ, ਮੈਂ ਉਹਦੇ ਰੱਖੜੀ ਬੰਨ੍ਹ ਆਉਂਦੀ। ਫਿਰ ਸੰਭਲਦਿਆਂ ਉਹਨੇ ਸੋਚਿਆ, ਜੇ ਉਹ ਵੀ ਇਸੇ ਵਰਗਾ ਹੁੰਦਾ ਫਿਰ ਕੀ ਕਰਦੀ? ਚੱਲ ਮਨਾ ਸਬਰ ਕਰ। ਪਰ ਸਬਰ ਕਿੱਥੇ ਕਰ ਹੁੰਦਾ ਹੈ? ਸ਼ਰਨਜੀਤ ਨੂੰ ਉਹ ਰੱਖੜੀ ਵਾਲਾ ਦਿਨ ਕੱਲ੍ਹ ਵਾਂਗ ਯਾਦ ਸੀ। ਉਹ ਘਰ ਦੇ ਸਾਰੇ ਕੰਮ ਧੰਦੇ ਸਾਂਭ ਬੱਸ ਚੜ੍ਹ ਕੇ 9 ਵੱਜਦੇ ਨੂੰ ਪੇਕੇ ਜਾ ਪੁੱਜੀ। ਉਹਦੀ ਭਰਜਾਈ ਕੰਮਾਂ ਕਾਰਾਂ 'ਚ ਰੁੱਝੀ ਹੋਈ ਸੀ ਤੇ ਤਿੰਨ ਬੱਚੇ ਟੀਵੀ ਦੇਖ ਰਹੇ ਸਨ। ਉਹਦੀ ਭਤੀਜੀ ਨੇ ਆਪਣੇ ਦੋਵੇਂ ਭਰਾਵਾਂ ਦੀ ਰੱਖੜੀ ਬੰਨ੍ਹ ਛੱਡੀਆਂ ਸਨ। ਪਲ ਦੇ ਪਲ ਸ਼ਰਨਜੀਤ ਨੂੰ ਐਵੇਂ ਹੀ ਵਿਹੜੇ 'ਚ ਭਰਾ ਨਾਲ ਖੇਡਦਿਆਂ, ਲੜਦਿਆਂ, ਝਗੜਦਿਆਂ ਬਚਪਨ ਯਾਦ ਆ ਗਿਆ। ਤੁਰ ਗਏ ਮਾਪੇ ਜਿਵੇਂ ਸਮਰ ਤੱਕ ਅੱਖਾਂ ਅੱਗੇ ਆ ਖੜ੍ਹੇ ਹੋਣ। ਸੋਚਾਂ ਦਾ ਪੱਲਾ ਛੱਡ ਉਹ ਭਰਾ ਕੋਲ ਜਾ ਖੜ੍ਹੀ। ਉਹਦੇ ਭਰਾ ਜੱਸੀ ਨੇ ਉਹਨੂੰ ਦੁਆ ਸਲਾਮ ਤਾਂ ਕੀਤੀ, ਪਰ ਅੱਗੇ ਹੋ ਕੇ ਨਾ ਪਹਿਲਾਂ ਵਾਂਗ ਨਿੰਮ ਕੇ ਮਿਲਿਆ ਤੇ ਨਾ ਹੀ ਗਲ ਲਾਇਆ। ਭਰਜਾਈ ਸ਼ਰਨਜੀਤ ਦੇ ਪੈਰੀਂ ਹੱਥ ਲਾ ਕੇ ਪਾਣੀ ਦਾ ਗਲਾਸ ਫੜਾ ਗਈ ਤੇ ਇਹ ਕਹਿੰਦਿਆਂ, ਭੈਣ ਜੀ ਮੈਂ ਹੁਣੇ ਆਈ, ਰਸੋਈ ਦੇ ਕੰਮ ਧੰਦੇ ਨਹੀਂ ਮੁੱਕਦੇ, ਤੁਸੀਂ ਬੈਠੋ, ਮੈਂ ਚਾਹ ਲੈ ਕੇ ਆਵਾਂ। ਰਸੋਈ ਵੱਲ ਮੁੜ ਗਈ। ਸ਼ਰਨਜੀਤ ਵੀ ਉੱਠ ਕੇ ਉਹਦੇ ਨਾਲ ਰਸੋਈ ਵੱਲ ਔਲੀ ਤੇ ਕਿਹਾ, ਲਿਆ ਮੈਂ ਕੁਝ ਮਦਦ ਕਰਾ ਦਿਆਂ, ਵਿਹਲੀਆਂ ਹੋ ਕੇ ਦੋ ਘੜੀ ਬੈਠਾਂਗੀਆਂ। ਮੈਂ ਵੀ ਜੱਗੀ ਦੇ ਰੱਖੜੀ ਬੰਨ੍ਹ ਕੇ ਛੇਤੀ ਮੁੜਨਾ, ਉੱਥੇ ਵੀ ਭੈਣੇ ਹੋਰਾਂ ਨੇ ਆਉਣਾ। ਭਰਜਾਈ ਨੇ ਚਾਹ ਦਾ ਪਾਣੀ ਗੈਸ ਚੁੱਲ੍ਹੇ 'ਤੇ ਧਰਦੀ ਨੇ ਕਿਹਾ, ਤੁਸੀਂ ਐਨੇ 'ਚ ਰੱਖੜੀ ਬੰਨ੍ਹੋ, ਮੈਂ ਚਾਹ ਲੈ ਕੇ ਆਈ। ਜਿਉਂ ਹੀ ਸ਼ਰਨਜੀਤ ਰਸੋਈ 'ਚੋਂ ਨਿਕਲੀ, ਉਹਨੇ ਦੇਖਿਆ ਕਿ ਜੱਗੀ ਮੋਟਰਸਾਈਕਲ ਸਟਾਰਟ ਕਰੀ ਗੇਟ ਤੋਂ ਬਾਹਰ ਹੋ ਗਿਆ ਸੀ। ਉਹ ਮੁੜ ਕੇ ਰਸੋਈ 'ਚ ਵੜੀ ਤੇ ਭਰਜਾਈ ਨੂੰ ਪੁੱਛਿਆ, ਅਮਰਜੀਤ, ਜੱਗੀ ਕਿੱਧਰ ਨੂੰ ਗਿਆ? ਉਸਨੇ ਹਰਖੇ ਹੋਏ ਮਨ ਤੇ ਸੜੇ ਭੁੱਜੇ ਬੋਲਾਂ ਨਾਲ ਜਵਾਬ ਦਿੱਤਾ, ਗਿਆ ਹੋਣਾ ਠੇਕੇ, ਹੋਰ ਕਿੱਥੇ ਉੱਜੜਨਾ ਇਹਨੇ। ਗੋਲੀਆਂ ਕੈਪਸੂਲ ਤਾਂ ਉੱਠਦਾ ਹੀ ਟੱਫ ਲੈਂਦਾ। ਮੈਂ ਤਾਂ ਬੀਬੀ ਤਾਂ ਹੀ ਕਹਿੰਦੀ ਸੀ ਤੈਨੂੰ, ਤੂੰ ਜ਼ਮੀਨ ਵਾਲਾ ਸਿਆਪਾ ਮੁਕਾ ਦੇ, ਦੋਵਾਂ ਭਤੀਜਿਆਂ ਦੇ ਨਾਮ ਕਰਵਾ ਦੇ। ਜੇ ਇਹਦੇ ਨਾਂ ਕਰਵਾਈ ਤਾਂ ਇਹ ਤਾਂ 4 ਦਿਨਾਂ 'ਚ ਵੇਚ ਕੇ ਖਾ ਪੀ ਜੂ। 25 ਕਿੱਲਿਆਂ ਦੀ ਕਮਾਈ ਇਹਦੇ ਨਸ਼ਿਆਂ 'ਚ ਹੜੀ ਜਾਂਦੀ ਹੈ। ਸ਼ਰਨਜੀਤ ਦਾ ਦਿਲ ਤੜਪ ਕੇ ਰਹਿ ਗਿਆ। ਉਹ ਭਰਾ ਦੇ ਕਾਰਨਾਮਿਆਂ ਨੂੰ ਭੁੱਲੀ ਤਾਂ ਨਹੀਂ ਹੋਈ ਸੀ, ਪਰ ਉਹ ਸੋਚ ਰਹੀ ਸੀ ਕਿ ਅੱਜ ਤਿਉਹਾਰ ਦੇ ਦਿਨ ਤਾਂ ਬੰਦਾ ਬਣਿਆ ਰਹਿੰਦਾ।
ਭਰਜਾਈ ਦੀ ਗੱਲ ਨੇ ਵੀ ਉਹਦਾ ਅੰਦਰ ਲੋਹ ਦਿੱਤਾ ਸੀ। ਉਹਦੇ ਮਨ 'ਚ ਆਇਆ ਕਿ ਮੈਂ ਤਾਂ ਸੇਰ ਚੀਜ਼ ਦੀ ਵੀ ਰਵਾਦਾਰ ਨਹੀਂ। ਮੈਂ ਜਾਂ ਮੇਰੇ ਪਤੀ ਨੇ ਤਾਂ ਕਦੇ ਇਹਨਾਂ ਦੀ ਜ਼ਮੀਨ 'ਤੇ ਝਾਕ ਵੀ ਨਹੀਂ ਰੱਖੀ। ਭਰਜਾਈ ਦੇ ਮਨ 'ਚ ਇਹ ਕੀ ਆਈ? ਜ਼ਮੀਨ ਹੁਣ ਵੀ ਇਹਨਾਂ ਦੀ ਆ, ਫਿਰ ਵੀ ਇਹਨਾਂ ਦੀ ਹੀ ਰਹਿਣੀ ਆ। ਸ਼ਰਨਜੀਤ ਨੇ ਮਨ ਮਾਰ ਕੇ ਚਾਹ ਤਾਂ ਪੀ ਲਈ। ਭਰਾ ਨੂੰ ਗਿਆਂ 2 ਘੰਟੇ ਹੋ ਚੱਲੇ ਸਨ। ਭਰਜਾਈ ਆਪਣੇ ਕੰਮਾਂ 'ਚ ਲੱਗੀ ਹੋਈ ਸੀ। ਕਮੀਆਂ ਦੀ ਕੁੜੀ ਆਈ, ਹੋਰ ਲਾਗਣਾਂ ਸੀਰਨਾਂ ਵੀ ਆਈਆਂ ਤਾਂ ਅਮਰਜੀਤ ਨੂੰ ਰੱਖੜੀ ਫੜਾ ਗਈਆਂ। ਉਹਨੇ ਸਭ ਨੂੰ 100-50 ਦੇ ਕੇ ਤੋਰਿਆ। ਰੱਖੜੀਆਂ ਦਾ ਥੱਬਾ ਸਾਹਮਣੇ ਮੇਜ਼ 'ਤੇ ਪਿਆ ਸੀ। ਸ਼ਰਨਜੀਤ ਨੂੰ ਜਾਪਿਆ ਜਿਵੇਂ ਉਹ ਰੱਖੜੀਆਂ ਉਹਦੇ ਪਰਸ 'ਚ ਪਈ ਰੱਖੜੀ ਦਾ ਮੂੰਹ ਚਿੜਾ ਰਹੀਆਂ ਹੋਣ। ਉਸ ਨੇ ਉੱਠ ਕੇ ਬੱਚਿਆਂ ਨਾਲ ਪਰਚਣ ਦੀ ਕੋਸ਼ਿਸ਼ ਕੀਤੀ, ਪਰ ਉਹਨੂੰ ਆਪਣੇ ਬੱਚਿਆਂ ਦਾ ਖਿਆਲ ਆ ਗਿਆ, ਜਿਨ੍ਹਾਂ ਨੂੰ ਉਹ ਸੁੱਤੇ ਪਏ ਛੱਡ ਕੇ ਆਈ ਸੀ ਤੇ ਆਪਣੇ ਪਤੀ ਨੂੰ ਆਖ ਕੇ ਆਈ ਸੀ, ਠਹਿਰ ਕੇ ਨੁਹਾ ਧੁਆ ਦੇਣਾ, ਨਾਸ਼ਤਾ ਬਣਾ ਚੱਲੀ ਆਂ, ਤੁਸੀਂ ਆਪ ਵੀ ਖਾ ਲੈਣਾ ਤੇ ਬੱਚਿਆਂ ਨੂੰ ਵੀ ਖਵਾ ਦੇਣਾ, ਮੈਂ ਗਈ ਤੇ ਆਈ। ਸ਼ਰਨਜੀਤ ਦੀਆਂ ਸੋਚਾਂ ਦੀ ਤੰਦ ਮੋਟਰਸਾਈਕਲ ਦੀ ਆਵਾਜ਼ ਨੇ ਤੋੜੀ। ਉਹਦੇ ਭਰਾ ਜੱਗੀ ਨੇ ਆਲੇ-ਦੁਆਲੇ ਦੇਖਿਆ ਤੇ ਬੋਲਿਆ, ਚਲੀ ਗਈ ਰੱਖੜੀ ਵਾਲੀ, ਆ ਜਾਂਦੀ ਏ ਸਵੇਰੇ-ਸਵੇਰੇ ਮਠਿਆਈ ਦਾ ਡੱਬਾ ਚੁੱਕ ਕੇ। ਭਰਾ ਦਾ ਐਨਾ ਹੀ ਪਿਆਰ ਆ ਤਾਂ ਪਹਿਲਾਂ ਆਪਣੇ ਹਿੱਸੇ ਦੀ ਜ਼ਮੀਨ ਮੇਰੇ ਨਾਮ ਲਵਾ ਦੇਵੇ। ਅਮਰਜੀਤ ਸ਼ਰਾਬੀ ਪਤੀ ਨੂੰ ਇਸ਼ਾਰੇ ਨਾਲ ਸਮਝਾ ਰਹੀ ਸੀ ਕਿ ਸ਼ਰਨਜੀਤ ਅੰਦਰ ਹੀ ਹੈ, ਪਰ ਜੱਗੀ ਨਸ਼ੇ ਦੀ ਲੋਰ ਵਿੱਚ ਬੋਲੀ ਹੀ ਜਾ ਰਿਹਾ ਸੀ। ਮੈਂ ਤਾਂ ਤੈਨੂੰ ਸਵੇਰੇ ਹੀ ਆਖ ਦਿੱਤਾ ਸੀ ਕਿ ਮੈਂ ਉਹਦੇ ਆਈ ਤੋਂ ਖਿਸਕ ਜਾਣਾ, ਘੰਟਾ ਡੇਢ ਘੰਟਾ ਨਹੀਂ ਮੁੜਨਾ, ਆਪੇ ਚਲੀ ਜਾਊ ਉਡੀਕ ਉਡੀਕ ਕੇ, ਮੈਂ ਤਾਂ 2 ਘੰਟੇ ਲਾਇਆ ਬਾਹਰ। ਜੱਗੀ ਨੂੰ ਨਹੀਂ ਸੀ ਪਤਾ ਕਿ ਉਹਦੀ ਰੱਖੜੀ ਵਾਲੀ ਭੈਣ ਨਾਲ ਲੱਗਦੇ ਬੱਚਿਆਂ ਦੇ ਕਮਰੇ 'ਚ ਖੜ੍ਹੀ ਸਭ ਕੁਝ ਸੁਣ ਰਹੀ ਸੀ। ਖੜ੍ਹੀ ਖੜੋਤੀ ਸ਼ਰਨਜੀਤ ਜਿਵੇਂ ਬੁੱਤ ਬਣ ਗਈ ਹੋਵੇ ਤੇ ਜ਼ਮੀਨ ਉਹਦੇ ਪੈਰਾਂ ਥੱਲਿਓਂ ਖਿਸਕ ਗਈ ਹੋਵੇ। ਮੋਟਰਸਾਈਕਲ ਦੀ ਆਵਾਜ਼ ਸੁਣ ਸ਼ਰਨਜੀਤ ਨੇ ਰੱਖੜੀ ਪਰਸ 'ਚੋਂ ਕੱਢ ਲਈ ਸੀ, ਜੋ ਉਹਦੇ ਹੱਥ 'ਚੋਂ ਛੁੱਟ ਕੇ ਫਰਸ਼ 'ਤੇ ਡਿੱਗ ਪਈ ਤੇ ਨਾਲ ਹੀ ਮਠਿਆਈ ਵਾਲਾ ਡੱਬਾ ਵੀ ਭੁੰਜੇ ਜਾ ਪਿਆ, ਜਿਹੜਾ ਉਹਨੇ ਭਰਾ ਦਾ ਮੂੰਹ ਮਿੱਠਾ ਕਰਾਉਣ ਲਈ ਹੁਣੇ-ਹੁਣੇ ਖੋਲ੍ਹਿਆ ਸੀ। ਸ਼ਰਨਜੀਤ ਨੂੰ ਇੱਕਦਮ ਜਿਵੇਂ ਕੋਈ ਝਟਕਾ ਜਿਹਾ ਲੱਗਿਆ। ਉਹਨੇ ਦੇਖਿਆ ਕਿ ਉਹਦੀ ਭਰਜਾਈ ਜੱਗੀ ਨੂੰ ਧੂ ਘੜੀਸ ਕਰਕੇ ਘਰ ਦੇ ਪਿਛਵਾੜੇ ਵੱਲ ਲਈ ਜਾਂਦੀ ਸੀ। ਸ਼ਰਨਜੀਤ ਨੇ ਡਿੱਗੀ ਹੋਈ ਰੱਖੜੀ ਚੁੱਕੀ ਤੇ ਖਿਲਰੀ ਹੋਈ ਮਠਿਆਈ ਇਕੱਠੀ ਕਰਕੇ ਡੱਬੇ ਵਿੱਚ ਪਾਈ ਤੇ ਘਰੋਂ ਬਾਹਰ ਹੋ ਗਈ। ਉਹਦੇ ਮਨ ਵਿੱਚ ਖ਼ਬਰੇ ਕੀ ਆਈ ਕਿ ਮੁੜ ਉਸ ਨੇ ਮਠਿਆਈ ਦਾ ਡੱਬਾ ਤੇ ਹੱਥ 'ਚ ਫੜੀ ਰੱਖੜੀ ਬਾਬਲ ਦੇ ਦਰ ਦੀਆਂ ਦੇਹਲੀਆਂ 'ਤੇ ਰੱਖ ਦਿੱਤੀ।
ਉਸ ਨੇ ਭਰਾ ਦੀ ਤੇ ਮਾਪਿਆਂ ਦੇ ਵਿਹੜੇ ਖੇੜੇ ਦੀ ਸੁੱਖ ਮੰਗਦਿਆਂ ਪ੍ਰਣ ਕੀਤਾ ਕਿ ਉਹ ਮੁੜ ਕਦੇ ਵੀ ਭਰਾ ਦੇ ਰੱਖੜੀ ਬੰਨ੍ਹਣ ਨਹੀਂ ਆਵੇਗੀ ਤੇ ਡਾਕ ਰਾਹੀਂ ਵੀ ਕਦੇ ਰੱਖੜੀ ਨਹੀਂ ਭੇਜੇਗੀ। ਉਹਨੇ ਸੋਚਿਆ, ਜਦ ਮੋਹ ਦੀਆਂ ਤੰਦਾਂ ਹੀ ਟੁੱਟ ਚੁੱਕੀਆਂ ਨੇ, ਮਾਣ ਆਦਰ ਦੀਆਂ ਡੋਰਾਂ ਦੇ ਰੰਗ ਹੀ ਫਿੱਟ ਚੁੱਕੇ ਨੇ, ਤਾਂ ਫਿਰ ਕੀ ਰੱਖਿਆ ਹੈ ਇਹਨਾਂ ਵਾਧੂ ਦੀਆਂ ਰਸਮਾਂ ਵਿੱਚ। ਉਹ ਦਿਨ ਤੋਂ ਆਹ ਦਿਨ ਸ਼ਰਨਜੀਤ ਮੁੜ ਕੇ ਕਦੇ ਪੇਕੇ ਘਰ ਨਾ ਗਈ। ਹਰ ਵਰ੍ਹੇ ਰੱਖੜੀ ਵਾਲੇ ਦਿਨ ਸ਼ਰਨਜੀਤ ਦੇ ਮਨ 'ਚ ਬੜੇ ਉਤਰਾਅ ਚੜ੍ਹਾਅ ਆਉਂਦੇ। ਉਹਨੂੰ ਭਰਾ ਦੇ ਭੁਲੇਖੇ ਵੀ ਪੈਂਦੇ। ਉਹਦੀ ਉਡੀਕ ਰਹਿੰਦੀ, ਪਰ ਭਰਾ ਜਾਂ ਭਰਜਾਈ ਮੁੜ ਕਦੇ ਵੀ ਉਹਦੇ ਘਰ ਨਾ ਆਏ। ਸ਼ਰਾਬੀ ਹੋਏ ਭਰਾ ਦਾ ਐਕਸੀਡੈਂਟ ਹੋਇਆ ਤਾਂ ਕਿਸੇ ਨੇ ਸ਼ਰਨਜੀਤ ਨੂੰ ਖ਼ਬਰ ਦੇ ਦਿੱਤੀ। ਉਹ ਦੋਵੇਂ ਜੀਅ ਹਸਪਤਾਲ ਜਾ ਕੇ ਉਹਨਾਂ ਨੂੰ ਮਿਲ ਆਏ। ਇਸ ਪਿੱਛੋਂ ਕਦੇ-ਕਦੇ ਭਰਾ ਭਰਜਾਈ ਦਾ ਸੁਨੇਹਾ ਆ ਜਾਂਦਾ। ਜ਼ਮੀਨ ਦਾ ਕੁਝ ਕਰ ਦਿੰਦੇ, ਗੱਲ ਕਿਸੇ ਕੰਢੇ ਲੱਗਦੀ, ਝੰਜਟ ਮੁੱਕਦਾ। ਪਤਾ ਨਹੀਂ ਸ਼ਰਨਜੀਤ ਕਦੋਂ ਤੱਕ ਇਹਨਾਂ ਵਹਿਣਾਂ 'ਚ ਗੋਤੇ ਖਾਂਦੀ ਰਹਿੰਦੀ, ਜੇ ਉਹਦਾ ਪਤੀ ਉਹਨੂੰ ਚਾਹ ਲਈ ਆਵਾਜ਼ ਨਾ ਮਾਰਦਾ। ਉਹ ਚਾਹ ਦੇ ਕੱਪ ਚੁੱਕ ਪਤੀ ਦੇ ਕੋਲ ਜਾ ਬੈਠੀ। ਅੱਜ ਉਹਨੇ ਕੋਈ ਫੈਸਲਾ ਕਰ ਲਿਆ ਸੀ। ਉਹ ਇਸ ਫੁੱਲਾਂ ਤੋਂ ਵੀ ਹੌਲੇ ਭਾਰ ਵਾਲੀ ਰੱਖੜੀ ਪਰਬਤ ਵਰਗੇ ਭਾਰ ਨੂੰ ਆਪਣੇ ਮਨ ਤੋਂ, ਆਪਣੀ ਆਤਮਾ ਤੋਂ ਲਾਹ ਦੇਣਾ ਚਾਹੁੰਦੀ ਸੀ। ਉਹਨੇ ਬੜੀ ਆਜਜ਼ੀ ਨਾਲ ਆਪਣੇ ਪਤੀ ਨੂੰ ਕਿਹਾ, ਭੈਣ ਜੀ ਹੋਰਾਂ ਦੇ ਆਉਣ ਤੋਂ ਬਾਅਦ ਆਪਾਂ ਕਚਹਿਰੀ ਚੱਲਾਂਗੇ। ਮੈਂ ਵਸੀਅਤ ਲਿਖ ਦਿਆਂਗੀ, ਜਿਸ 'ਚ ਪੇਕਿਆਂ ਤੋਂ ਆਪਣੇ ਹਿੱਸੇ ਆਉਂਦੀ ਜ਼ਮੀਨ ਆਪਣੇ ਭਤੀਜਿਆਂ ਦੇ ਨਾਮ ਕਰ ਦਿਆਂਗੀ। ਸ਼ਰਨਜੀਤ ਦੇ ਪਤੀ ਨੇ ਭਮੱਤਰਦਿਆਂ ਕਿਹਾ, ਕੱਲੇ ਭਤੀਜਿਆਂ ਦੇ ਨਾਮ ਕਿਉਂ? ਭਤੀਜੀ ਦੇ ਕਿਉਂ ਨਹੀਂ? ਸ਼ਰਨਜੀਤ ਨੇ ਅੱਖਾਂ ਭਰਦਿਆਂ ਕਿਹਾ, ਮੈਂ ਇਹ ਫੈਸਲਾ ਬਹੁਤ ਸੋਚ ਸਮਝ ਕੇ ਕੀਤਾ। ਜੇ ਭਤੀਜੀ ਨੂੰ ਹਿੱਸਾ ਦਿੱਤਾ ਤਾਂ ਕੱਲ੍ਹ ਨੂੰ ਉਹਦੇ ਭਰਾ ਵੀ ਉਸ ਨਾਲ ਉਹ ਕੁਝ ਕਰਨਗੇ ਜੋ ਮੇਰੇ ਨਾਲ ਹੋਇਆ। ਮੈਂ ਕਾਗਜ਼ ਦਾ ਇਹ ਟੁਕੜਾ ਅੱਜ ਹੀ ਕਿਸੇ ਹੱਥ ਭਰਾ ਨੂੰ ਭੇਜ ਕੇ ਮਨ ਦੇ ਭਾਰ ਤੋਂ ਮੁਕਤ ਹੋ ਜਾਣਾ ਚਾਹੁੰਦੀ ਹਾਂ। ਸ਼ਰਨਜੀਤ ਦੇ ਪਤੀ ਨੇ ਭਾਵੁਕ ਹੁੰਦਿਆਂ ਕਿਹਾ, ਤੂੰ ਇਹ ਕੰਮ 2-3 ਵਰ੍ਹੇ ਪਹਿਲਾਂ ਹੀ ਕਿਉਂ ਨਹੀਂ ਕਰ ਦਿੱਤਾ? ਇਸ ਭਾਰ ਨੂੰ ਕਦੋਂ ਦਾ ਲਾਹ ਕੇ ਪਰ੍ਹਾਂ ਮਾਰਦੀ। ਚੱਲ, ਹੁਣੇ ਤਿਆਰ ਹੋ ਜਾ। ਕਚਹਿਰੀ ਤੋਂ ਵਾਪਸ ਆਉਂਦਿਆਂ ਸ਼ਰਨਜੀਤ ਅਜੀਬ ਜਿਹਾ ਚੈਨ ਮਹਿਸੂਸ ਕਰ ਰਹੀ ਸੀ। ਉਹਦੀ ਆਤਮਾ ਤੋਂ ਅੱਜ ਮਣਾਂ ਮੂੰਹੀਂ ਬੋਝ ਲਹਿ ਗਿਆ ਸੀ। ਰੱਖੜੀ ਦਾ ਭਾਰੇ ਪਰਬਤ ਜਿੱਡਾ ਬੋਝ। ਪੇਕਿਆਂ ਦੀ ਜ਼ਮੀਨ ਜਾਇਦਾਦ ਦਾ ਉਸ ਨੂੰ ਕੋਈ ਲਾਲਚ ਨਹੀਂ ਸੀ। ਉਹ ਤਾਂ ਸਦਾ ਪੇਕਿਆਂ ਦੀ ਸੁੱਖ ਲੋੜਦੀ ਸੀ। ਉਹਨਾਂ ਦਾ ਭਲਾ ਚਾਹੁੰਦੀ ਸੀ ਕਿ ਜੇ ਜ਼ਮੀਨ ਮੇਰੇ ਨਾਮ ਰਹੇਗੀ ਤਾਂ ਵੈਲੀ ਭਰਾ ਵੇਚ ਨਹੀਂ ਸਕੇਗਾ। ਭਰਾ ਭਰਜਾਈ ਦੇ ਮਨ ਦੀ ਮੈਲ ਧੋਣ ਲਈ ਅੱਜ ਉਹਨੂੰ ਇਹ ਫੈਸਲਾ ਲੈਣਾ ਹੀ ਪਿਆ।
ਸ਼ਰਨਜੀਤ ਨੇ ਵਸੀਅਤਨਾਮਾ ਉਸੇ ਵੇਲੇ ਕਿਸੇ ਦੇ ਹੱਥ ਭਰਾ ਨੂੰ ਘੱਲ ਦਿੱਤਾ। ਅੱਜ ਭਰਾ ਭਰਜਾਈ ਦੇ ਆਉਣ ਦੀ ਉਡੀਕ ਹੀ ਨਹੀਂ, ਬਲਕਿ ਪੇਕਿਆਂ ਤੋਂ ਆਉਣ ਵਾਲੇ ਸੁਨੇਹਿਆਂ ਦੀ ਉਡੀਕ ਵੀ ਮੁੱਕ ਗਈ ਸੀ। ਦੋਸਤੋ, ਇਹ ਸੀ ਛੋਟੀ ਜਿਹੀ ਕਹਾਣੀ। ਉਮੀਦ ਕਰਦੀ ਹਾਂ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਕਹਾਣੀ ਬਾਰੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਜੀ। ਮਿਲਦੇ ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਆਪਣਾ ਤੇ ਆਪਣਿਆਂ ਦਾ ਖਿਆਲ ਰੱਖਿਓ ਜੀ। ਧੰਨਵਾਦ।